ਕਿ ਸਰਕਾਰ Import Duty ਫਰਵਰੀ ਤੱਕ ਖਤਮ ਕਰਨ ਦੀ ਗੱਲ ਕਰ ਰਹੀ ਹੈ ਔਰ ਹੁਣ ਆਉਣੀਆਂ ਸ਼ੁਰੂ ਹੋਈਆਂ ਨੇ, ਚਰਚਾਵਾਂ ਹੋ ਰਹੀਆਂ ਨੇ ਕਿ ਖਤਮ ਦੀ ਗੱਲ ਨਾਲੋਂ ਕੱਟ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਹਦੇ ਤੇ Import Duty ਘਟਾਈ ਜਾ ਸਕਦੀ। ਅਗਰ ਵੀਹ ਪਰਸੈਂਟ ਵੀ ਕੱਟ ਘੱਟ ਮਤਲਬ ਲਾ ਦਿੱਤਾ ਜਾਂਦਾ ਹੈ Import Duty ਦੇ ਉੱਤੇ, ਤਾਂ ਫਿਰ ਸਮਝ ਲਓ ਚਾਰ ਸਾਢੇ ਚਾਰ ਸੌ ਰੁਪਇਆ ਫਿਰ ਵੀ ਕਣਕ ਦਾ ਰੇਟ ਬਾਹਰ ਤੋਂ ਆਉਣ ਵਾਲੀ ਕਣਕ ਹੈ ਜਿਹੜੀ ਸਾਡੀ ਕਣਕ ਨਾਲੋਂ ਚਾਰ ਸਾਢੇ ਚਾਰ ਸੌ ਰੁਪਏ ਸਸਤੀ ਆ ਕੇ ਮੰਡੀ ਦੇ ਵਿੱਚ ਟਿਕੇਗੀ। ਹੁਣ ਜਿਹੜੇ ਕਿਸਾਨ ਨੇ ਖੁੱਲੀ ਮੰਡੀ 'ਚ ਵੇਚਣਾ ਹੈ, ਉਹ ਤੇ ਵਪਾਰੀ ਖਰੀਦੇਗਾ, ਤੇ ਵਪਾਰੀ ਨੂੰ ਜਦੋਂ ਪੈਰਲਰ ਚਾਰ ਸੌ ਜਾਂ ਸਾਢੇ ਚਾਰ ਸੌ ਜਾਂ ਪੰਜ ਸੌ ਰੁਪਏ ਸਸਤਾ ਅਨਾਜ ਮਿਲਦਾ ਹੋਇਆ ਤੇ ਵਪਾਰੀ ਤਾਂ ਸਟੋਰ ਸਸਤੇ ਨਾਲ ਕਰੇਗਾ, ਸਾਡਾ ਮਾਲ ਕਿਉਂ ਖਰੀਦੇਗਾ, ਦੇਸ਼ ਦੇ ਕਿਸਾਨ ਦਾ ਮਾਲ ਕਿਉਂ ਖਰੀਦੇਗਾ? ਸੋ ਇਹ ਲੜਾਈ ਹੈ, ਇਹ ਮੰਗ ਹੈ, ਇਹ ਛੋਟੀ ਜਿਹੀ ਮੰਗ ਨਹੀਂ ਹੈ, ਇਹ ਗੈਟ ਸਮਝੌਤੇ ਦੇ ਖਿਲਾਫ ਲੜਾਈ ਹੈ। ਵੱਡੇ ਹੋ ਕੇ, ਤਕੜੇ ਹੋ ਕੇ, ਵੱਡੇ ਇਕੱਠ ਕਰਕੇ ਸਾਨੂੰ ਇਹ ਲੜਾਈ ਲੜਨ ਦੀ ਲੋੜ ਪੈਣੀ ਹੈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਤੇ ਨੇ ਤੇ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਵੀ ਕਰ ਰਹੇ ਨੇ। ਇਸੇ ਦੇ ਚੱਲਦਿਆਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਨਵਾਂ ਮੁੱਦਾ ਚੁੱਕਿਆ ਹੈ। ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਅੰਦਰ ਖਾਤੇ ਕਣਕ ਦੀ Import Duty ਘਟਾਉਣ ਜਾ ਰਹੀ ਹੈ, ਖਤਮ ਕਰਨ ਜਾ ਰਹੀ ਹੈ, ਜਿਹਦਾ ਸਿੱਧਾ ਅਸਰ ਕਿਸਾਨਾਂ ਦੇ ਉੱਤੇ ਪਵੇਗਾ। ਦੇਸ਼ ਦੇ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਜਾਵੇਗਾ ਤੇ ਜਿਹੜਾ ਅਨਾਜ, ਜਿਹੜੀ ਕਣਕ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਹੋਰਨਾਂ ਹਿੱਸਿਆਂ ਦੇ ਵਿੱਚ ਪੈਦਾ ਹੁੰਦੀ ਹੈ, ਉਹ ਖਰੀਦੀ ਹੀ ਨਹੀਂ ਜਾਵੇਗੀ। ਤੇ ਇਹਦੇ ਨਾਲ ਐਮ ਐਸ ਪੀ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦੋਂ ਦੂਜੇ ਵੱਖ-ਵੱਖ ਇਲਾਕਿਆਂ ਤੋਂ ਸਸਤੀ ਕਣਕ ਇੱਥੇ ਆ ਜਾਏਗੀ ਤੇ ਫਿਰ ਸਾਡੀ ਕਣਕ ਨੂੰ ਕੌਣ ਪੁੱਛੇਗਾ। ਤੇ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਹੈ ਕਿ ਇਹਦੇ ਵਾਸਤੇ ਕਿਸਾਨ ਯੂਨੀਅਨਾਂ ਸੰਘਰਸ਼ ਵਾਸਤੇ ਤਿਆਰ ਰਹਿਣ।
ਦਿੱਲੀ ਚਲੋ ਦੇ ਨਾਅਰੇ ਨਾਲ ਜੁੜੀਆਂ ਮੰਗਾਂ ਦੇ ਵਿੱਚੋਂ ਇੱਕ ਅਹਿਮ ਮੰਗ ਦੇ ਉੱਤੇ ਚਰਚਾ ਕਰਾਂਗੇ, ਜਿਹੜੀ ਮੰਗ ਬਹੁਤ ਸਾਰੇ ਭੁਲੇਖੇ ਲੋਕਾਂ ਦੇ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਹੁਤ ਸਾਰੇ ਲੋਕ ਹੈ ਅਫਵਾਹਾਂ ਵੀ ਫੈਲਾ ਰਹੇ ਨੇ। ਉਹ ਮੰਗ ਕੀ ਹੈ ਕਿ ਸਰਕਾਰ ਨੇ Import Duty ਕਣਕ ਤੋਂ ਜਾਂ ਹੋਰ ਫਸਲਾਂ ਤੋਂ ਜਾਂ ਖੇਤੀ ਨਾਲ ਜੁੜੀਆਂ ਹੋਰ ਵਸਤਾਂ ਤੋਂ ਜਾਂ ਕਿਸਾਨੀ ਨਾਲ ਸਹਾਇਕ ਧੰਦਿਆਂ ਨਾਲ ਜੁੜੀਆਂ ਵਸਤੂਆਂ ਤੋਂ Import Duty ਘਟਾਉਣ ਜਾਂ ਖਤਮ ਕਰਨ ਦੀ ਜੋ ਗੱਲ ਕੀਤੀ ਹੈ। ਪਿਆਰੇ ਮਿੱਤਰੋ, YouTube ਦੇ ਉੱਤੇ ਆਪਣੇ, ਸੌਰੀ, Google ਤੇ ਸਰਚ ਕਰ ਲਿਓ। Google ਤੇ ਸਰਚ ਕਰਕੇ ਦੇਖਿਓ ਕਿ ਭਾਰਤ ਕਿੰਨੀ Import Duty ਲਾਉਂਦਾ ਕਣਕ ਤੇ, ਪਤਾ ਲੱਗ ਜਾਏਗਾ ਤੇ ਥੱਲੇ ਸਪਸ਼ਟ ਵੀ ਹੋ ਜਾਏਗਾ ਕਿ ਸਰਕਾਰ ਕੀ ਕਰਨਾ ਚਾਹ ਰਹੀ ਸੀ ਤੇ ਹੁਣ ਕੀ ਕਰਨਾ ਚਾਹ ਰਹੀ ਹੈ। ਪਹਿਲਾਂ ਚਰਚਾਵਾਂ ਚੱਲ ਰਹੀਆਂ ਸੀ ਕਿ ਸਰਕਾਰ Import Duty ਫਰਵਰੀ ਤੱਕ ਖਤਮ ਕਰਨ ਦੀ ਗੱਲ ਕਰ ਰਹੀ ਹੈ ਔਰ ਹੁਣ ਆਉਣੀਆਂ ਸ਼ੁਰੂ ਹੋਈਆਂ ਨੇ, ਚਰਚਾਵਾਂ ਹੋ ਰਹੀਆਂ ਨੇ ਕਿ ਖਤਮ ਦੀ ਗੱਲ ਨਾਲੋਂ ਕੱਟ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਹਦੇ ਤੇ Import Duty ਘਟਾਈ ਜਾ ਸਕਦੀ ਹੈ। ਪਿਆਰੇ ਦੋਸਤੋ, ਸਭ ਤੋਂ ਪਹਿਲਾਂ ਤਾਂ Import Duty ਨੂੰ ਸਮਝਣਾ ਪਏਗਾ, ਫਿਰ ਪਤਾ ਲੱਗੇਗਾ ਕਿ ਸਾਡੇ ਤੇ ਇਫੈਕਟ ਕਰੇਗੀ ਕਿ ਨਹੀਂ ਕਰੇਗੀ। Import Duty ਹੁੰਦੀ ਕੀ ਹੈ? ਬਾਹਰਲੇ ਦੇਸ਼ਾਂ ਤੋਂ ਸਾਡੇ ਦੇਸ਼ ਦੇ ਅੰਦਰ ਆਉਣ ਵਾਲੀਆਂ ਵਸਤੂਆਂ, ਉਹ ਚਾਹੇ ਕੋਈ ਵੀ ਹੋਣ, ਉਹਦੇ ਤੇ ਸਰਕਾਰ ਇੱਕ ਟੈਕਸ ਲਾਉਂਦੀ ਹੁੰਦੀ ਹੈ। ਜਿਹੜੇ ਦੇਸ਼ ਦੇ ਵਿੱਚੋਂ ਆਉਣੀਆਂ ਹੁੰਦੀਆਂ, ਉਸ ਦੇਸ਼ ਦੀ ਸਰਕਾਰ ਇੱਕ ਟੈਕਸ ਲਾਉਂਦੀ ਹੁੰਦੀ ਹੈ, ਉਹਨੂੰ Import Duty ਕਿਹਾ ਜਾਂਦਾ ਹੈ। ਔਰ ਉਹ ਲੱਗਦੀ ਕਿੰਨੀ ਹੁੰਦੀ ਹੈ ਤੇ ਕਿਉਂ ਲੱਗਦੀ ਹੈ? ਉਹ ਦੋਸਤੋ, ਇਸ ਲਈ ਲੱਗਦੀ ਹੁੰਦੀ ਹੈ ਕਿ ਜਿਹੜੀ ਚੀਜ਼ ਬਾਹਰ ਤੋਂ ਆਉਣੀ ਆ, ਉਹ ਮੇਰੇ ਦੇਸ਼ ਦੇ ਅੰਦਰ ਬਣ ਰਹੀ ਚੀਜ਼ ਨੂੰ, ਉਹਨੂੰ ਬਣਾਉਣ ਵਾਲੇ ਸੈਕਟਰ ਨੂੰ ਪ੍ਰਭਾਵਿਤ ਨਾ ਕਰੇ, ਮੰਡੀ ਨੂੰ ਬਾਹਰ ਤੋਂ ਆਉਣ ਵਾਲੀ ਚੀਜ਼ ਪ੍ਰਭਾਵਿਤ ਨਾ ਕਰੇ ਔਰ ਉਹ ਉਹ ਸਾਰੇ ਕੁਝ ਤੋਂ ਬਚਾਉਣ ਦੇ ਲਈ ਉਹਦਾ ਇੱਕ ਟੈਕਸ ਲਾ ਕੇ ਬਾਹਰ ਤੋਂ ਆਉਣ ਵਾਲੀ ਚੀਜ਼ ਦਾ ਰੇਟ ਸਾਡੇ ਦੇਸ਼ ਦੇ ਵਿੱਚ ਪੈਦਾ ਹੋਣ ਵਾਲੀ ਚੀਜ਼ ਨਾਲੋਂ ਥੋੜਾ ਬਹੁਤਾ ਨੇੜੇ ਤੇੜੇ ਜਾਂ ਅੱਪ ਕਰਕੇ ਤੈਅ ਕਰ ਦਿੱਤਾ ਜਾਂਦਾ ਹੈ। ਹੁਣ ਇਹ ਜਿਹੜਾ ਕਣਕ ਦੇ ਉੱਤੇ Import Duty ਲਾਉਣੀ ਪਈ, ਸੰਨ ਦੋ ਹਜ਼ਾਰ ਉੱਨੀ ਤੋਂ ਚੱਲ ਰਹੀ ਹੈ, ਇਹ ਹੈ ਚਾਲੀ ਪਰਸੈਂਟ। ਅਗਰ ਚਾਲੀ ਪਰਸੈਂਟ Import Duty ਲਾਉਣੀ ਲਾਉਣੀ ਪਈ ਹੈ, ਭਾਰਤ ਦੇ ਅੰਦਰ ਕਣਕ ਨੂੰ, ਜਿਹੜੀ ਭਾਰਤ ਦੇ ਕਿਸਾਨਾਂ ਦੀ ਕਣਕ ਵਿਕਦੀ ਹੈ ਐਮਐਸਪੀ ਤੇ, ਉਹਦੇ ਬਰਾਬਰ ਲਿਆਉਣ ਲਈ ਜਾਂ ਉਹਦੇ ਥੋੜੀ ਬਹੁਤੀ ਉੱਪਰ ਚੱਕਣ ਦੇ ਲਈ ਉਹਦੇ ਤੇ ਚਾਲੀ ਪਰਸੈਂਟ Import Duty ਲਾਉਣੀ ਪਈ ਹੈ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਬਾਹਰ ਤੋਂ ਆਉਣ ਵਾਲੀ ਕਣਕ ਚਾਲੀ ਪਰਸੈਂਟ ਸਾਡੇ ਦੇਸ਼ ਦੇ ਕਿਸਾਨਾਂ ਦੇ ਰੇਟ ਨਾਲੋਂ ਘੱਟ ਰੇਟ ਦੇ ਉੱਤੇ ਸਾਡੇ ਦੇਸ਼ ਦੇ ਵਿੱਚ ਆ ਰਹੀ ਹੈ। ਉਹਦੇ ਤੇ ਤਾਂ ਹੀ ਚਾਲੀ ਪਰਸੈਂਟ ਟੈਕਸ ਲਾ ਕੇ ਇਹਨੂੰ ਬਰਾਬਰ ਕੀਤਾ ਗਿਆ ਸੀ। ਔਰ ਪਹਿਲਾਂ ਗੱਲ ਸੀਗੀ ਕਿ ਬਿਲਕੁਲ ਰਿਮੂਵ ਕੀਤਾ ਜਾਣਾ, ਲੇਕਿਨ ਹੁਣ ਗੱਲਾਂ ਆਉਣੀਆਂ ਸ਼ੁਰੂ ਹੋਈਆਂ ਨੇ ਕਿ ਕੱਟ ਲੱਗ ਰਿਹਾ ਹੈ। ਪਿਆਰੇ ਦੋਸਤੋ, ਅਗਰ ਕੱਟ ਵੀ ਲੱਗ ਰਿਹਾ ਹੈ, ਮੰਨ ਲਓ ਚਾਲੀ ਪਰਸੈਂਟ ਦੇ ਵਿੱਚੋਂ ਅੱਧਾ ਕੱਟ ਦੇਣ, ਵੀਹ ਪਰਸੈਂਟ ਖਤਮ ਕਰ ਦੇਣ, ਵੀਹ ਪਰਸੈਂਟ ਰਹਿ ਜੇ। ਅਗਰ ਵੀਹ ਪਰਸੈਂਟ ਵੀ ਕੱਟ ਕੱਟ ਮਤਲਬ ਲਾ ਦਿੱਤਾ ਜਾਂਦਾ ਹੈ Import Duty ਦੇ ਉੱਤੇ, ਤਾਂ ਫਿਰ ਸਮਝ ਲਓ ਚਾਰ ਸਾਢੇ ਚਾਰ ਸੌ ਰੁਪਇਆ ਫਿਰ ਵੀ ਕਣਕ ਦਾ ਰੇਟ ਬਾਹਰ ਤੋਂ ਆਉਣ ਵਾਲੀ ਕਣਕ ਹੈ ਜਿਹੜੀ ਸਾਡੀ ਕਣਕ ਨਾਲੋਂ ਚਾਰ ਸਾਢੇ ਚਾਰ ਸੌ ਰੁਪਏ ਸਸਤੀ ਆ ਕੇ ਮੰਡੀ ਦੇ ਵਿੱਚ ਡਿੱਗੇਗੀ।
ਹੁਣ ਬਹੁਤ ਸਾਰੇ ਵੀਰਾਂ ਦੇ ਖਿਆਲ ਇਹ ਨੇ ਜਾਂ ਪ੍ਰਚਾਰ ਕਰਨ ਵਾਲੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਹਦਾ ਕੀ ਫਰਕ ਪਊਗਾ, ਇਹ ਤਾਂ ਜੀ ਤੁਹਾਡੀ ਸਾਡੀ ਤਾਂ ਐਮਐਸਪੀ ਤੇ ਵਿਕ ਜਾਣੀ ਆ। ਪਿਆਰੇ ਦੋਸਤੋ, ਇਹਨੂੰ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਜਿਹੜਾ ਡਬਲਯੂ ਟੀ ਓ ਦੀ ਰੋਜ਼ ਦੁਹਾਈ ਪਿੱਟਦੇ ਹਾਂ ਕਿ ਡਬਲਯੂ ਟੀ ਓ ਮਾਰ ਰਿਹਾ ਹੈ ਵਿਦੇਸ਼ ਨੂੰ, ਕਿਸਾਨੀ ਨੂੰ ਇਫੈਕਟ ਕਰ ਰਿਹਾ ਡਬਲਯੂ ਟੀ ਓ, ਉਸ ਡਬਲਯੂ ਟੀ ਓ ਦੇ ਪ੍ਰੈਸ਼ਰ ਦੇ ਥੱਲੇ ਭਾਰਤ ਨੂੰ ਬਾਉਂਡ ਕੀਤਾ ਜਾ ਰਿਹਾ ਹੈ ਜਾਂ ਕੀਤਾ ਜਾ ਚੁੱਕਿਆ ਹੈ ਕਿ ਭਾਰਤ ਦਸ ਪਰਸੈਂਟ ਤੋਂ ਵੱਧ ਅਨਾਜ ਨਹੀਂ ਖਰੀਦੇਗਾ। ਹੁਣ ਜੇਕਰ ਦਸ ਪਰਸੈਂਟ ਅਨਾਜ ਖਰੀਦਿਆ ਜਾਂਦਾ ਸਰਕਾਰ ਦੀ ਖਰੀਦ ਤੇ, ਖਰੀਦ ਏਜੰਸੀਆਂ ਖਰੀਦੀਆਂ, ਬਾਕੀ ਸਾਰਾ ਖੁੱਲੀ ਮੰਡੀ ਦੇ ਵਿੱਚ ਵੇਚਣ ਲਈ ਕਿਸਾਨ ਮਜਬੂਰ ਹੈ। ਹੁਣ ਜਿਹੜੇ ਕਿਸਾਨ ਨੇ ਖੁੱਲੀ ਮੰਡੀ 'ਚ ਵੇਚਣਾ ਹੈ, ਉਹ ਤੇ ਵਪਾਰੀ ਖਰੀਦੇਗਾ, ਤੇ ਵਪਾਰੀ ਨੂੰ ਜਦੋਂ ਪੈਰਲਰ ਚਾਰ ਸੌ ਜਾਂ ਸਾਢੇ ਚਾਰ ਸੌ ਜਾਂ ਪੰਜ ਸੌ ਰੁਪਏ ਸਸਤਾ ਅਨਾਜ ਮਿਲਦਾ ਹੋਇਆ ਤੇ ਵਪਾਰੀ ਤਾਂ ਸਟੋਰ ਸਸਤੇ ਨਾਲ ਕਰੇਗਾ, ਸਾਡਾ ਮਾਲ ਕਿਉਂ ਖਰੀਦੇਗਾ, ਦੇਸ਼ ਦੇ ਕਿਸਾਨ ਦਾ ਮਾਲ ਕਿਉਂ ਖਰੀਦੇਗਾ? ਫਿਰ ਇੱਕ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਸੀ ਕਿ ਜੀ ਇਹ ਤਾਂ ਫਰਵਰੀ ਤੱਕ ਹੀ ਹੈ, ਅਗਰ ਫਰਵਰੀ ਤੱਕ ਹੀ ਉਹ ਆ ਜਾਂਦਾ ਹੈ ਤੇ ਵਪਾਰੀ ਆਪਣਾ ਸਟੋਰ ਭਰ ਲੈਂਦਾ ਹੈ, ਤਾਂ ਫਿਰ ਵੀ ਕਿਸਾਨ ਦਾ ਮਾਲ ਵਿਕਣ ਦੇ ਉੱਤੇ ਅੜਚਨਾਂ ਆਉਣਗੀਆਂ, ਸਮੱਸਿਆਵਾਂ ਆਉਣਗੀਆਂ। ਇਸੇ ਲਈ ਦੁਹਾਈ ਪਿੱਟ ਰਹੇ ਹਾਂ ਕਿ ਇਹਦਾ Import Duty ਖਤਮ ਕਰਨਾ ਦੇਸ਼ ਦੇ ਕਿਸਾਨ ਲਈ ਅਤੀ ਖਤਰਨਾਕ, ਅਤੀ ਘਾਤਕ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਕਣਕ ਥੋੜੀ ਹੈ ਇਸ ਲਈ ਹੈ। ਹੁਣ ਇਹਦੇ ਤੇ ਵੀ ਜੇਕਰ ਝਾਤੀ ਮਾਰੀਏ ਤਾਂ ਪਿਛਲੇ ਸਾਲ ਕਣਕ ਦੀ ਜਿਹੜੀ ਪੈਦਾਵਾਰ ਹੈ ਇੱਕ ਸੌ ਚੌਦਾਂ ਮਿਲੀਅਨ ਮੀਟ੍ਰਿਕ ਟਨ ਕਣਕ ਦੀ ਪ੍ਰੋਡਕਸ਼ਨ ਹੈ ਪਿਛਲੇ ਸਾਲ ਦੀ, ਔਰ ਹਰ ਸਾਲ ਦੀ ਜਿਹੜੀ ਖਪਤ ਹੈ ਉਹ ਆ ਇੱਕ ਸੌ ਤਿੰਨ ਮਿਲੀਅਨ ਮੀਟ੍ਰਿਕ ਟਨ। ਜੇ ਇੱਕ ਸੌ ਤਿੰਨ ਮਿਲੀਅਨ ਮੀਟ੍ਰਿਕ ਟਨ ਪੂਰੇ ਭਾਰਤ ਦੇ ਵਿੱਚ ਕਣਕ ਦੀ ਖਪਤ ਹੈ ਔਰ ਇੱਕ ਸੌ ਚੌਦਾਂ ਮਿਲੀਅਨ ਮੀਟ੍ਰਿਕ ਟਨ ਪਿਛਲੇ ਸਾਲ ਕਣਕ ਪੈਦਾ ਹੋਈ ਹੈ, ਤਾਂ ਇਹਦਾ ਮਤਲਬ ਕੀ ਹੈ ਕਿ ਲਗਾਤਾਰ ਇਹਦੇ ਨੇੜੇ ਤੇੜੇ ਪੈਦਾ ਹੋ ਰਹੀ ਹੈ। ਪਿਛਲੇ ਸਾਲ ਤਾਂ ਲੋਕਾਂ ਦੀ ਕਣਕ ਦਾ ਨੁਕਸਾਨ ਵੀ ਹੋਇਆ, ਬਾਰਿਸ਼ਾਂ ਨੇ ਨੁਕਸਾਨ ਵੀ ਕੀਤਾ, ਲੇਕਿਨ ਫਿਰ ਵੀ ਜੇ ਹੋ ਗਈ ਹੈ ਤਾਂ ਫਿਰ ਇਹਦਾ ਮਤਲਬ ਇੱਥੇ ਇਸ ਇੰਨੀ ਝਾੜ, ਇੰਨਾ ਕੁ ਉਤਪਾਦਨ ਤਾਂ ਕਣਕ ਦਾ ਦੇਸ਼ ਦੇ ਅੰਦਰ ਹੁੰਦਾ ਹੈ। ਫਿਰ ਇਹ ਕਿੱਧਰੋਂ ਆ ਗਈ ਗੱਲ ਕਿ ਦੇਸ਼ ਨੂੰ ਅਨਾਜ ਦੀ ਲੋੜ ਹੈ? ਮਿੱਤਰੋ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਹਕੀਕਤ ਗੱਲ ਕੀ ਹੈ? ਹਕੀਕਤ ਇਹ ਹੈ ਕਿ ਜਿਸ ਵੇਲੇ ਜੀ ਵੀਹ ਦਾ ਸੰਮੇਲਨ ਹੋ ਰਿਹਾ ਸੀ ਭਾਰਤ ਦੇ ਅੰਦਰ, ਉਸ ਵੇਲੇ ਜੋ ਗੁਪਤ ਸਮਝੌਤੇ ਸਰਕਾਰਾਂ ਕਰਦੀਆਂ ਨੇ, ਛੁਪ ਛੁਪ ਕੇ ਜਿਹੜੀਆਂ ਮਤਲਬ ਸਮਝੌਤੇ ਕਰਦੀਆਂ ਨੇ, ਇਹ ਉਹਨਾਂ ਦਾ ਸਿੱਟਾ ਹੈ। ਕਿਉਂਕਿ ਭਾਰਤ ਦੇ ਉੱਪਰ ਅਮਰੀਕਾ ਡਬਲਯੂ ਟੀ ਓ ਦੇ ਵਿੱਚ ਇੱਕ ਕੇਸ ਪਾਈ ਬੈਠਾ ਹੈ ਕਿ ਇਹ ਭਾਰਤ ਆਪਣੇ ਕਿਸਾਨਾਂ ਨੂੰ ਐਮਐਸਪੀ ਦੇਣੀ ਬੰਦ ਕਿਉਂ ਨਹੀਂ ਕਰ ਰਿਹਾ, ਬੰਦ ਕਰੇ। ਇਹ ਕਿਉਂ ਕੇਸ ਪਾਉਣ ਦਾ ਪਾਇਆ ਅਮਰੀਕਾ ਨੇ? ਉਹ ਇਸ ਕਰਕੇ ਪਾਇਆ ਦੋਸਤੋ ਕਿ ਜਿਹੜਾ ਗੈਟ ਸਮਝੌਤਾ ਉੱਨੀ ਸੌ ਚੁਰਾਨਵੇਂ ਚ ਹੋਇਆ, ਪੰਦਰਾਂ ਦਸੰਬਰ ਉੱਨੀ ਸੌ ਚੁਰਾਨਵੇਂ ਨੂੰ ਜਿਹੜਾ ਸਮਝੌਤਾ ਹੋਇਆ, ਉਹ ਸਮਝੌਤੇ 'ਚ ਕਲੀਅਰ ਕੱਟ ਸਪਸ਼ਟ ਹੈ ਕਿ ਭਾਰਤ ਆਪਣੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਸਪੋਰਟ ਨਹੀਂ ਕਰੇਗਾ, ਉਹ ਚਾਹੇ ਐਮਐਸਪੀ ਦੇ ਰੂਪ 'ਚ ਹੋਵੇ, ਜਾਂ ਫਿਰ ਸਬਸਿਡੀ ਦੇ ਰੂਪ 'ਚ ਹੋਵੇ। ਹੁਣ ਜਦੋਂ ਐਮਐਸਪੀ ਖਤਮ ਕਰਨੀ ਤੈਅ ਕਰ ਲਈ, ਸਮਝੌਤੇ ਤੇ ਸਾਈਨ ਹੋ ਕੇ ਮੰਨ ਲਿਆ ਕਿ ਅਸੀਂ ਐਮਐਸਪੀ ਖਤਮ ਕਰਾਂਗੇ, ਨਹੀਂ ਦੇਵਾਂਗੇ, ਤਾਂ ਅੱਜ ਤੱਕ ਕਿਸਾਨ ਜਥੇਬੰਦੀਆਂ ਦੇ ਪ੍ਰੈਸ਼ਰ ਦੇ ਥੱਲੇ ਲੋਕਾਂ ਦੇ ਵੋਟ ਤਾਕਤ ਨੂੰ ਧਿਆਨ 'ਚ ਰੱਖਦੇ ਸਰਕਾਰਾਂ ਪਿੱਛੇ ਨਹੀਂ ਹਟਾ ਸਕੀਆਂ, ਖਤਮ ਨਹੀਂ ਕਰ ਸਕੀਆਂ। ਅਮਰੀਕਾ ਕੇਸ ਪਾਈ ਬੈਠਾ ਹੈ ਕਿ ਇੰਡੀਆ ਕਿਉਂ ਨਹੀਂ ਖਤਮ ਕਰਦਾ। ਹੁਣ ਉਹ ਕੇਸ ਤੋਂ ਡਰਦਿਆਂ ਇੰਡੀਆ ਨੇ ਇੱਕ ਗੁਪਤ ਸਮਝੌਤਾ ਕਰ ਲਿਆ ਕਿ ਤੁਸੀਂ ਸਾਨੂੰ ਐਮਐਸਪੀ ਦੇਣ ਵਾਲੀ ਗੱਲ ਨੂੰ ਛੱਡੋ, ਅਸੀਂ ਇਹਦੇ ਤੋਂ ਇੰਪੋਰਟ ਡਿਊਟੀ ਖਤਮ ਕਰ ਦਿੰਨੇ ਆ। ਅਗਰ ਇੰਪੋਰਟ ਡਿਊਟੀ ਖਤਮ ਹੋ ਜਾਏਗੀ ਤਾਂ ਤੁਹਾਡਾ ਅਨਾਜ ਭਾਰਤ ਦੇ ਵਿੱਚ ਆ ਕੇ ਵਿਕੇਗਾ। ਬਸ ਸਵਾਲ ਤਾਂ ਇੰਨਾ ਹੀ ਹੈ। ਲੁਕਵੇਂ ਰੂਪ ਦੇ ਵਿੱਚ ਭਰਾਵੋ ਐਮਐਸਪੀ ਤੋਂ ਹੀ ਭੱਜਣ ਵਾਲੀ ਗੱਲ ਹੈ ਕਿ ਜਦੋਂ ਬਾਹਰਲਾ ਅਨਾਜ ਆ ਕੇ ਅੱਠ ਸੌ ਰੁਪਏ ਨੂੰ ਵਿਕੇਗਾ, ਅੱਠ ਸੌ ਰੁਪਏ ਸਸਤਾ ਸੋਰੀ ਵਿਕੇਗਾ, ਜਾਂ ਪੰਜ ਸੌ ਰੁਪਏ ਸਸਤਾ ਵਿਕੇਗਾ, ਜਾਂ ਚਾਰ ਸੌ ਰੁਪਏ ਸਸਤਾ ਵੀ ਵਿਕੇਗਾ, ਤੇ ਸਾਡੇ ਦੇਸ਼ ਦਾ ਅਨਾਜ ਨਹੀਂ ਖਰੀਦਿਆ ਜਾਏਗਾ। ਇਹ ਇਫੈਕਟ ਪਏਗਾ, ਇਹ ਪ੍ਰਭਾਵ ਪਏਗਾ। ਸੋ ਇਹ ਲੜਾਈ ਹੈ, ਇਹ ਮੰਗ ਹੈ, ਇਹ ਛੋਟੀ ਜਿਹੀ ਮੰਗ ਨਹੀਂ ਹੈ, ਇਹ ਗੈਟ ਸਮਝੌਤੇ ਦੇ ਖਿਲਾਫ ਲੜਾਈ ਹੈ। ਵੱਡੇ ਹੋ ਕੇ, ਤਕੜੇ ਹੋ ਕੇ, ਵੱਡੇ ਇਕੱਠ ਕਰਕੇ ਸਾਨੂੰ ਇਹ ਲੜਾਈ ਲੜਨ ਦੀ ਲੋੜ ਪੈਣੀ ਹੈ। ਸੋ ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ ਕਿ ਇਸ ਲੜਾਈ ਦੇ ਵਿੱਚ ਤਕੜੇ ਹੋ ਕੇ ਮੈਦਾਨ ਦੇ ਵਿੱਚ ਉਤਰੀਏ ਤਾਂ ਕਿ ਆਪਾਂ ਲੜਾਈ ਨੂੰ ਅੱਗੇ ਤੋਰ ਸਕੀਏ। ਕੱਲ ਨੂੰ ਆਪਾਂ ਆਉ ਇੱਕ ਹੋਰ ਨਵੇਂ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ। ਮਿਹਰਬਾਨੀ। ਮੇਰੀ ਇੰਨੀ ਕੁ ਬੇਨਤੀ ਹੈ ਕਿ ਜਿਹੜੇ ਜਿਹੜਾ ਵੀਡੀ ਵੀਰ ਇਸ ਵੀਡੀਓ ਨੂੰ ਦੇਖੇ, ਉਹ ਕੋਸ਼ਿਸ਼ ਕਰੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੇ ਹਰ ਕਿਸਾਨ ਤੱਕ ਇਹ ਮੈਸੇਜ ਆਵੇ, ਕਿਉਂਕਿ ਕਈ ਤਰ੍ਹਾਂ ਦੇ ਲੋਕ ਨੇ ਜਿਸ ਤਰੀਕੇ ਦੇ ਨਾਲ ਪ੍ਰਚਾਰ ਕਰਨ ਲੱਗੇ ਹੋਏ ਨੇ ਸਾਡੇ ਇਸ ਪ੍ਰਚਾਰ ਦੇ ਪੈਰਲਲ। ਉਹਨਾਂ ਲੋਕਾਂ ਦੀ ਜਦੋਂ ਸਰਚ ਕਰੀਦੀ ਹੈ, ਪੜਤਾਲ ਕਰੀਦੀ ਤੇ ਇਹ ਨਿਕਲ ਕੀ ਰਿਹਾ, ਜਿਹੜੇ ਗੈਟ ਕਰਕੇ ਦੇਸ਼ ਨੂੰ ਡੁੱਬਿਆ ਜਾ ਰਿਹਾ ਹੈ, ਕਿਸਾਨੀ ਨੂੰ ਮਾਰਿਆ ਜਾ ਰਿਹਾ ਹੈ, ਉਹਨਾਂ ਲੋਕਾਂ ਦਾ ਗੈਟ ਦੇ ਹਮਾਇਤੀ ਹੋਣ ਬਾਰੇ ਉਹਨਾਂ ਲੋਕਾਂ ਦੇ ਤੱਥ ਮਿਲਦੇ ਨੇ, ਔਰ ਜਿਹੜੇ ਗੈਟ ਦੇ ਹਮਾਇਤੀ ਹੈ ਉਹ ਦੇਸ਼ ਦੇ ਕਿਸਾਨ ਦੇ ਹਮਾਇਤੀ ਨਹੀਂ ਹੋ ਸਕਦੇ।
ਦੱਸ ਦਈਏ ਕਿ ਕਿਸਾਨ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਤੇ ਹੁਣ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਹੋਈ ਹੈ ਕਿ ਤੇਰਾਂ ਫਰਵਰੀ ਨੂੰ ਉਹਨਾਂ ਨੇ ਦਿੱਲੀ ਵੱਲ ਕੂਚ ਕਰਨਾ ਹੈ ਤੇ ਇਸ ਤੋਂ ਇਲਾਵਾ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਵੀ ਦਿੱਤਾ ਹੋਇਆ ਹੈ। ਤੇ ਇਸ ਦੇ ਚੱਲਦੇ ਇੱਕ ਹੋਰ ਮੁੱਦਾ ਸਾਹਮਣੇ ਆ ਗਿਆ ਹੈ ਕਿ ਕਣਕ ਦੇ ਉੱਤੇ ਇੰਪੋਰਟ ਡਿਊਟੀ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੀ ਭਲਾਈ ਵਾਸਤੇ ਕਈ ਤਰ੍ਹਾਂ ਦੀਆਂ ਸਕੀਮਾਂ ਚਲਾ ਰਹੇ ਹਾਂ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।